ਵੱਖ-ਵੱਖ ਪਿੰਡਾਂ ਦੇ ਸਰਪੰਚ ਤੇ ਡੀਐਸਪੀ ਸਾਹਿਬ ਆਏ ਹੋਏ ਆ। ਇਹਨਾਂ ਬਹੁਤ ਜ਼ਿਆਦਾ ਮੁੱਦਿਆਂ ਤੇ ਗੱਲਾਂ ਬਾਤਾਂ ਕੀਤੀਆਂ, ਨਸ਼ੇ ਤੇ ਔਰ ਵਿਕਾਸ ਦੇ ਮੁੱਦਿਆਂ ਤੇ ਗੱਲਾਂ ਬਾਤਾਂ ਹੋਈਆਂ। ਇੱਕ ਮਿਲਣੀ ਆ ਪਿੰਡਾਂ ਤੇ ਔਰ ਡੀਐਸਪੀ ਸਾਹਿਬ ਦੇ ਨਾਲ। ਬਹੁਤ ਵਧੀਆ ਵਿਚਾਰ ਸਾਨੂੰ ਮਿਲੇ। ਅਸੀਂ ਧੰਨਵਾਦ ਕਰਦੇ ਹਾਂ ਡੀਐਸਪੀ ਸਾਹਿਬ ਦਾ ਔਰ ਐਸਐਸਓ ਸਾਹਿਬ ਦਾ।
ਹੁਣ ਤੁਹਾਨੂੰ ਕੀ ਵਿਸ਼- ਵਿਸ਼- ਵਿਸ਼ਵਾਸ ਦਵਾਇਆ?
ਵਿਸ਼ਵਾਸ, ਸਾਰੇ ਸਰਪੰਚਾਂ ਨੇ ਆਪਣੀਆਂ ਵੱਖੋ ਵੱਖ ਡਿਮਾਂਡਾਂ ਦੱਸੀਆਂ ਨੇ, ਉਹਨਾਂ ਨੂੰ ਭਰੋਸਾ ਦਵਾਇਆ ਕਿ ਸਾਰੇ ਦੇ ਕਾਰਜ ਕੀਤੇ ਜਾਣਗੇ ਔਰ ਸਾਨੂੰ ਵਿਸ਼ਵਾਸ ਹੈ ਵੀ ਹੋਣਗੇ ਸਾਰੇ।
ਠੀਕ ਹੈ।
ਮਿਹਰਬਾਨੀ।
ਹਾਂਜੀ।
ਵੀਰੇ, ਜਿਹੜੇ ਅੱਜ ਡੀਐਸਪੀ ਸਾਹਿਬ ਨਾਲ ਤੁਹਾਡੀ ਅੱਜ ਮੀਟਿੰਗ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਆਜ਼ਾਦ ਕਿਸਾਨ ਸੰਘਰਸ਼ ਪਿੰਡ ਲਈਆਂ ਤੋਂ। ਅਸੀਂ ਆਪਣੇ ਪਿੰਡ ਦਾ ਮੁੱਦਾ ਰੱਖਿਆ ਵੀ ਕਿ ਸਾਡੇ ਪਿੰਡ ਜਦੋਂ ਬਰਸਾਤਾਂ ਹੁੰਦੀਆਂ ਨਾ, ਉਹ ਪਾਣੀ ਬੜਾ ਇਕੱਠਾ ਹੋ ਜਾਂਦਾ। ਡੀਐਸਪੀ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਮਹਿਕਮੇ ਨੂੰ ਭੇਜਾਂਗੇ ਲਿਖ ਕੇ ਔਰ ਤੁਹਾਡਾ ਮਸਲਾ ਹੱਲ ਕਰਾਇਆ ਜਾਊਗਾ। ਅਤੇ ਨਸ਼ੇ ਦੇ ਬਾਰੇ ਵੀ ਗੱਲ ਕੀਤੀਆਂ ਅਤੇ ਸਰ ਨੇ ਉਹ ਵੀ ਵਿਸ਼ਵਾਸ ਦਿਵਾਇਆ ਕਿ ਵੱਧ ਤੋਂ ਵੱਧ ਅਸੀਂ ਤੁਹਾਡੇ ਮਦਦ ਅੱਗੇ ਵੀ ਮਦਦ ਕਰਦੇ, ਅਗਾਂਹ ਵੀ ਕਰਾਂਗੇ ਅਤੇ ਕੋਈ ਤੁਹਾਨੂੰ ਪ੍ਰੋਬਲਮ ਨਹੀਂ ਆਉਂਦਾ ਵਾ ਕਿਸੇ ਚੀਜ਼ ਦੀ ਵੀ।
ਪਹਿਲਾਂ ਤੋਂ ਹੁਣ ਕਿੰਨਾ ਕੁ ਕੰਟਰੋਲ ਹੋ ਚੁੱਕਿਆ ਨਸ਼ਿਆਂ 'ਤੇ?
ਨਸ਼ੇ 'ਤੇ ਕਾਫੀ ਕੰਟਰੋਲ ਹੋ ਚੁੱਕਾ ਆ, ਕਿਉਂਕਿ ਪਹਿਲਾਂ ਜਿਸ ਤਰ੍ਹਾਂ ਵਿਕਦਾ ਸੀ, ਹੁਣ ਜਿਸ ਤਰ੍ਹਾਂ ਮਹਿਕਮਾ ਮੈਡਮ ਸਾਡੇ ਬਹੁਤ ਸੂਝਵਾਨ ਆ, ਐਸ ਐਸ ਸਾਹਿਬ, ਉਹ ਵੀ ਰਾਤ ਦਿਨ ਇੱਕ ਲਗਾਤਾਰ ਰੇਡ ਮਾਰਦੇ ਆ, ਕਿਤੇ ਵੀ ਕੋਈ ਵੀ ਅਨਸਰ ਲੰਘਣ ਨਹੀਂ ਦਿੰਦੇ, ਸਾਰਿਆਂ ਨੂੰ ਬੜਾ ਕੰਟਰੋਲ ਡਏ ਕਰਦੇ।
ਠੀਕ ਹੈ।
ਸਰ, ਜਿਹੜੀ ਲੋਕ ਮਿਲਣੀ ਕਰਵਾਈ ਗਈ ਹੈ ਤੁਹਾਡੇ ਵੱਲੋਂ, ਕੀ ਸੰਦੇਸ਼ ਦੇਣਾ ਚਾਹੁੰਦੇ ਲੋਕਾਂ ਨੂੰ?
ਜਿਹੜਾ ਇਹ ਦਿਹਾਤੀ ਦੌਰਾ ਹੁੰਦਾ ਹੈ, ਹਰ ਸਾਲ ਦੀ ਤਰ੍ਹਾਂ ਪਿੰਡਾਂ ਦੇ ਜਿਹੜੇ ਜੀਓ ਰੈਂਕ ਹੁੰਦੇ ਨੇ, ਉਹ ਸਾਰੇ ਦਿਹਾਤੀ ਦੌਰਾ ਕਰਦੇ ਨੇ, ਪਿੰਡਾਂ ਦੇ ਇਕੱਠੇ ਕਰਦੇ ਲੋਕ। ਪਹਿਲਾਂ ਤਾਂ ਚਲੋ ਪਿੰਡ ਪਿੰਡ ਜਾਣਾ ਚਾਹੀਦਾ ਵੀ ਜਿਹੜੇ ਪਿੰਡ ਪਿੰਡ ਦੀ ਪੰਚਾਇਤ ਹੋਵੇ ਇਕੱਠੀ ਕਰਨੀ ਹੈ। ਉਹ ਅੱਜ ਕੱਲ੍ਹ ਸਮਾਂ ਘੱਟ ਹੋਣ ਕਰਕੇ ਫਿਰ ਅਸੀਂ ਇੱਕ ਥਾਂ ਇਕੱਠੇ ਕਰ ਲੈਂਦੇ ਹਾਂ ਸਾਰੇ, ਵੀ ਜੇ ਕੋਈ ਨੂੰ ਦੁੱਖ ਤਕਲੀਫ ਹੋਵੇ ਤੇ ਉਹਦਾ ਕੋਈ ਹੱਲ ਹੋ ਸਕੇ। ਜਿਹੜੇ ਸਾਡੇ ਮਹਿਕਮੇ ਮੁਤਲਕਾ ਵਾ, ਅਸੀਂ ਤਾਂ ਉਹਦਾ ਹੱਲ ਉਸੇ ਵੇਲੇ ਕਰ ਦਿੰਦੇ ਹਾਂ, ਇੱਕ ਨਹੀਂ ਤਾਂ ਦੂਜੇ ਅਗਲੇ ਦਿਨ ਕਰ ਲਈ। ਜੇ ਕਿਸੇ ਹੋਰ ਕਿਸੇ ਮਹਿਕਮੇ ਦਾ ਹੋਵੇ, ਉਹਨਾਂ ਦੇ ਫਿਰ ਲਿਖ ਕੇ ਅਸੀਂ ਭੇਜ ਦਿੰਦੇ ਹਾਂ ਮਹਿਕਮੇ ਨੂੰ ਵੀ ਇਹਨਾਂ ਦੀ ਆਹ ਦੁੱਖ ਦੁੱਖ ਤਕਲੀਫ ਹੀ ਪੂਰੀ ਕੀਤੀ ਜਾਵੇ, ਡੀ ਸੀ ਸਾਹਿਬ ਹੋਇਆ ਜਾਂ ਕੋਈ ਹੋਰ ਮਹਿਕਮਾ ਵੀ ਹੋਵੇ, ਉੱਦਾਂ ਉੱਦਾਂ ਲਿਖ ਕੇ ਭੇਜਦੇ ਹਾਂ। ਤੇ ਕੋਈ ਇਹਨਾਂ ਨੂੰ ਤਾਂ ਇਹੋ ਗਾਂ ਕਿ ਹੁਣ ਮੈਂ ਅਪੀਲ ਵੀ ਕਰਦਾ ਵਾਂ ਸਾਰੇ ਪਿੰਡ ਵਾਸੀਆਂ ਨੂੰ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ ਜਿਹੜਾ ਨਸ਼ੇ ਦਾ ਦੌਰ ਜਿਹੜਾ ਵਿੱਚੋਂ ਕੋਈਆਂ ਭਰਾਵਾਂ ਨੇ ਕੋਈ ਕੀਤੀ ਸੀ ਗੱਲ, ਇਹ ਤੇ ਇਹ ਸਾਡਾ ਸਾਥ ਦੇਣ ਤੇ ਇਹਦਾ ਮਸਲਾ ਤਾਂ ਹੱਲ ਹੋ ਸਕਦਾ। ਅੱਗੇ ਨੂੰ ਫਿਰ ਵੀ ਚਲੋ ਘਟਿਆ, ਫਿਰ ਵੀ ਇਹ ਸਾਥ ਦੇਣਾ ਚਾਹੀਦਾ। ਪਿੱਛੇ ਕਮੇਟੀਆਂ ਬਣਾਈਆਂ ਸੀ, ਉਹਨਾਂ ਦੇ ਕਰਕੇ ਵੀ ਥੋੜ੍ਹਾ ਅਸਰ ਪਿਆ ਸੀ ਤੇ ਇਹਦੇ ਕਰਕੇ ਕਿ ਇਹਨਾਂ ਨੂੰ ਵੀ ਜ਼ੋਰ ਲਾਉਣਾ ਚਾਹੀਦਾ ਹਰ ਪਿੰਡ ਦੇ ਵਾਸੀ ਨੂੰ ਵੀ ਇਹਨਾਂ ਦੇ ਬੱਚੇ ਕੱਲ੍ਹ ਨੂੰ ਜਵਾਨ ਹੋਣੇ, ਉਹਦੇ ਕਰਕੇ ਇਹਨਾਂ ਨੂੰ ਕਹੀ ਹੋਣਾ ਚਾਹੀਦਾ ਵੀ ਉਹਦਾ ਉਹਦੇ ਪਿੰਡ ਜਾ ਕੇ, ਉਹਦੇ ਘਰ ਜਾ ਕੇ ਉਹਨੂੰ ਸਮਝਾਉਣ ਵੀ ਇਹ ਮਾੜੀ ਗੱਲ ਹੈ। ਇਸ ਕਰਕੇ ਸਾਰਾ ਇਹ ਸਾਡਾ ਸਾਥ ਦੇਣ ਤੇ ਇਹਦੇ ਕਰਕੇ ਨਸ਼ੇ ਤੇ ਤਾਂ ਠੱਲ ਪੈ ਸਕਦੀ ਹੈ।
ਸਰ, ਕਈਆਂ ਨੇ ਗੱਲ ਕੀਤੀ ਵਿਕਾਸ ਦੀ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਵਿਕਾਸ ਜੇ ਜਿਹੜਾ ਇਹਨਾਂ ਦਾ ਜਿਹੜਾ ਮਹਿਕਮਾ, ਉਹਨਾਂ ਨੂੰ ਲਿਖ ਕੇ ਭੇਜਦਾ ਕਿ ਜੋ ਵੀ ਇਹਨਾਂ ਨੇ ਸਾਨੂੰ ਇਹਨਾਂ ਅਹ, ਆਪਣੀ ਦੱਸਿਆ ਵਾ ਸ਼ਿਕਾਇਤ ਬਾਰੇ ਵੀ ਪਾਣੀ ਬਾਰੇ ਕੋਈ ਨਾਲੇ ਜੇ ਤੇ ਪੈਂਦਾ ਵਾ ਜੋ ਬਰਸਾਤੀ ਆਉਂਦੀਆਂ, ਬਰਸਾਤੀ ਪਾਣੀ ਉਹ ਰੁਕਦਾ ਵਾ ਤੇ ਉਹ ਮਹਿਕਮੇ ਨੂੰ ਲਿਖ ਕੇ ਭੇਜਿਆ ਜਾਊਗਾ।
Thank you sir.
ਜੋ ਵੀ ਮਹਿਕਮਾ ਇਹ 'ਤੇ ਕਾਰਵਾਈ ਕਰੂਗਾ, ਉਹ ਉਹਨਾਂ ਕਰਨੀ ਆਪੇ ਬਣਾ ਦੇਣਗੇ।
ਓਕੇ.